ਇਸ ਤਰ੍ਹਾਂ ਜੀ ਕਿ ਇਸ ਬਜਟ ਸੈਸ਼ਨ ਦੀ ਕਨਕਲੂਜਨ ਕੁਝ ਗੱਲਾਂ ਪੰਜਾਬ ਵਾਸੀਆਂ ਨੂੰ ਵਿਧਾਨ ਸਭਾ ਦੇ ਇਸ ਪਵਿੱਤਰ ਬਿਲਡਿੰਗ ਦੇ ਵਿੱਚੋਂ ਅਸੀਂ ਮੈਸੇਜ ਆਪਣੀ ਪਾਰਟੀ ਇੰਡੀਅਨ ਨੈਸ਼ਨਲ ਕਾਂਗਰਸ ਵੱਲੋਂ ਦੇਣਾ ਚਾਹੁੰਦੇ ਹਾਂ। ਸਾਰਿਆਂ ਨਾਲੋਂ ਪਹਿਲਾ ਮੈਸੇਜ ਤੇ ਸਾਡਾ ਇਹ ਹੈ ਕਿ ਅਸੀਂ ਪੁਰਜ਼ੋਰ ਕੋਸ਼ਿਸ਼ ਕੀਤੀ ਕਿ ਪੰਜਾਬ ਦੇ ਸਾਰੇ ਮੁੱਦੇ, ਵਿਸ਼ੇਸ਼ ਤੌਰ ਜਿਹੜੇ ਸਾਡੀ ਕਿਸਾਨੀ ਨਾਲ, ਸਾਡੇ ਖੇਤ ਮਜ਼ਦੂਰਾਂ ਨਾਲ, ਸਾਡੇ ਨੌਜਵਾਨ ਬੱਚੇ ਜਿਹੜੇ ਸਟੂਡੈਂਟਸ ਨੇ ਉਹਨਾਂ ਨਾਲ, ਸਾਡੀਆਂ ਮਾਤਾਵਾਂ ਭੈਣਾਂ ਨਾਲ ਜੁੜੇ, ਭਾਵੇਂ ਬੁਢਾਪਾ ਪੈਨਸ਼ਨ ਦੇ ਮੁੱਦੇ ਸੀ, ਭਾਵੇਂ ਕਿਸਾਨਾਂ ਦੀ ਲੁੱਟ ਦੇ ਮੁੱਦੇ ਸੀ ਜਿਹੜੇ ਝੋਨੇ ਵਿੱਚ ਹੋਏ, ਬਹੁਤ ਸਾਰੇ, ਜਿਸ ਤਰ੍ਹਾਂ ਸ਼ਹੀਦ ਆਜ਼ਮ ਭਗਤ ਸਿੰਘ ਜੀ ਦਾ ਅਸੀਂ ਜਿਹੜਾ ਇੱਕ ਰੈਜ਼ੋਲੂਸ਼ਨ ਮੂਵ ਕਰਨਾ ਇੱਥੇ ਵਿਧਾਨ ਸਭਾ ਚਾਹੁੰਦੇ ਸੀ, ਕਿਸ ਤਰ੍ਹਾਂ ਇੱਕ ਸ਼ਡਯੰਤਰ ਦੇ ਅਧੀਨ ਉਹਨੂੰ ਰੋਕਿਆ ਗਿਆ, ਉਹ ਸਾਰੀਆਂ ਗੱਲਾਂ ਲਾਅ ਐਂਡ ਆਰਡਰ ਦੀਆਂ, ਇੱਕ ਜਿਹੜੇ ਸਰਵਿੰਗ ਕਰਨਲ ਨੇ ਉਹਨਾਂ ਦੀ ਕੁੱਟਮਾਰ ਦੀਆਂ, ਸਾਰੇ ਮੁੱਦੇ ਅਸੀਂ ਕੋਸ਼ਿਸ਼ ਕੀਤੇ। ਬਟ ਇੱਕ ਸਾਨੂੰ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਕਿ ਇੱਕ ਪਾਰਟੀ ਦੀ ਬਰੂਟ ਮੈਜੋਰਿਟੀ ਹੋਣ ਕਾਰਨ ਉਹਨਾਂ ਨੇ ਲੋਕਾਂ ਦੇ ਮੁੱਦਿਆਂ ਨੂੰ ਆਪਣੀ ਬਰੂਟ ਮੈਜੋਰਿਟੀ ਦੇ ਨਾਲ ਸਪੀਕਰ ਸਾਹਿਬ ਦੇ ਜ਼ਰੀਏ ਰੋਕਣ ਦੀ ਕੋਸ਼ਿਸ਼ ਕੀਤੀ। ਬਟ ਅਸੀਂ ਹਰ ਰੋਜ਼ ਜਿਹੜੀ ਗੱਲ ਵਿਧਾਨ ਸਭਾ 'ਚ ਨਹੀਂ ਹੋ ਸਕੀ, ਅਸੀਂ ਬਾਹਰ ਆ ਕੇ ਇੱਥੋਂ ਉਹ ਮੈਸੇਜ ਪਹੁੰਚਾਇਆ। ਸੋ ਇਹ ਜਿਹੜੇ ਤਿੰਨ ਚਾਰ ਮੁੱਦੇ, ਇਹਨਾਂ ਤੇ ਮੈਂ ਤੇ ਮੇਰੇ ਸਾਥੀ ਆਪਣੀ ਗੱਲ ਰੱਖਣਾ ਚਾਹਾਂਗੇ। ਸਾਰਿਆਂ ਨਾਲੋਂ ਪਹਿਲਾ ਮੁੱਦਾ ਅੱਜ ਸਰਦਾਰ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਜੀ, ਸਾਡੇ ਸੀਨੀਅਰ ਮੋਸਟ ਸਾਥੀ ਜਿਹੜੇ ਨੇ, ਉਹਨਾਂ ਨੇ ਉਠਾਇਆ ਕਿ ਪਿਛਲੇ ਝੋਨੇ ਦੇ ਵਿੱਚ ਇੱਕ ਸੀਸੀ ਲਿਮਿਟ ਸੈਂਟਰ ਤੋਂ ਰਿਜ਼ਰਵ ਬੈਂਕ ਆਫ ਇੰਡੀਆ ਪੈਸੇ ਘੱਲਦੀ ਹੈ। ਤਕਰੀਬਨ ਉਹ 46 ਤੋਂ 47 ਹਜ਼ਾਰ ਕਰੋੜ ਰੁਪਏ ਦਾ ਝੋਨਾ ਐਕਸਪੈਕਟਡ ਸੀ 1,85,000 ਮੈਟ੍ਰਿਕ ਟਨ ਉਹ ਆਣਾ ਚਾਹੀਦਾ ਸੀ, ਬਟ ਮੰਡੀਆਂ ਦੇ ਵਿੱਚ ਆਇਆ 1,75,000 ਮੈਟ੍ਰਿਕ ਟਨ। ਪਰ ਜਿਹੜੇ ਸਾਰਿਆਂ ਨਾਲੋਂ ਵੱਡੀ ਗੱਲ ਹੈ, ਤੁਸੀਂ ਵੇਖਿਆ ਤਕਰੀਬਨ 20-20 ਦਿਨ, 22-22 ਦਿਨ ਕਿਸਾਨਾਂ ਦੀ ਵੱਡੇ ਪੈਮਾਨੇ ਨਾਲ ਲੁੱਟ ਹੋਈ। ਐਜ਼ ਲੀਡਰ ਦੀ ਆਪੋਜੀਸ਼ਨ ਮੈਂ ਵੀ ਤੇ ਮੇਰੇ ਵੀ ਬਹੁਤ ਸਾਰੇ ਦੋਸਤ, ਸਾਡੇ ਪਾਰਟੀ ਦੇ ਪ੍ਰਧਾਨ ਤੇ ਸਾਡੇ ਬਹੁਤ ਸਾਰੇ ਆਫਿਸ ਬੇਅਰਰਸ, ਸਾਡੇ ਐਮਐਲਏਜ਼, ਸਾਡੇ ਜ਼ਿਲ੍ਹਿਆਂ ਦੇ ਪ੍ਰਧਾਨ ਵੱਖ-ਵੱਖ ਪੰਜਾਬ ਦੀਆਂ ਮੰਡੀਆਂ ਵਿੱਚ ਗਏ। ਸਾਡੇ ਪ੍ਰੈਸ਼ਰ ਸਦਕਾ ਜਦੋਂ ਪ੍ਰੈਸ ਨੇ ਵੀ ਸਾਡਾ ਸਾਥ ਦਿੱਤਾ ਤੇ 22-24 ਦਿਨ ਤੋਂ ਬਾਅਦ ਫਿਰ ਖਰੀਦ ਸ਼ੁਰੂ ਹੋਣੀ ਹੋਈ। ਉਸ ਖਰੀਦ ਦੇ ਵਿੱਚ ਕਿਉਂਕਿ ਕਿਸਾਨ ਮੰਡੀਆਂ ਵਿੱਚ ਬੈਠਿਆਂ ਨੂੰ 20-20, 22-22 ਦਿਨ ਹੋ ਚੁੱਕੇ ਸੀ, ਉਹਨਾਂ ਦੇ ਚਿਹਰੇ ਤੇ ਜਿਹੜੀ ਇੱਕ ਦੁੱਖ ਤੇ ਤਕਲੀਫ ਸਾਫ਼ ਤੌਰ ਨਜ਼ਰ ਆਣੀ ਸ਼ੁਰੂ ਹੋ ਗਈ ਸੀ, ਉਹਦਾ ਐਡਵਾਂਟੇਜ ਲੈਂਦੇ ਹੋਏ ਇੱਥੇ ਅਸੀਂ ਸਾਫ਼ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਡਿਪਟੀ ਕਮਿਸ਼ਨਰਸ ਨੇ ਤੇ ਫੂਡ ਐਂਡ ਸਪਲਾਈ ਦੇ ਮਹਿਕਮੇ ਵਾਲਿਆਂ ਨੇ ਸ਼ੈਲਰਾਂ ਵਾਲਿਆਂ ਨੂੰ ਤੇ ਵਪਾਰੀਆਂ ਨੂੰ ਸੱਦਿਆ, ਆੜ੍ਹਤੀਆਂ ਨੂੰ ਸੱਦਿਆ ਤੇ ਇਹ ਗੱਲ ਕਹੀ ਕਿ ਜਿਸ ਤਰ੍ਹਾਂ ਵੀ ਝੋਨਾ ਸਸਤਾ ਮਿਲਦਾ, ਮਹਿੰਗਾ ਮਿਲਦਾ, ਤੁਸੀਂ ਚੁੱਕਣ ਵਾਲੇ ਬਣੋ। ਸੋ ਇਹ ਮਜਬੂਰ ਕਰ ਦਿੱਤਾ ਇਹ ਸਰਕਾਰ ਨੇ। ਤੇ ਸਾਡਾ ਅਸੀਂ ਐਵਰੇਜ ਕੱਢੀ, ਸਾਡਾ ਜਿਹੜਾ ਮਾਝੇ ਦੀ ਰੀਜਨ ਹੈ, ਇਹਦੇ ਵਿੱਚ 300 ਤੋਂ ਲੈ ਕੇ 400 ਤੱਕ ਝੋਨਾ ਫੀ ਕੁਇੰਟਲ ਸਸਤਾ ਹੈ, ਪਰ ਸਾਰੇ ਪੰਜਾਬ ਦੀ ਜੇ ਐਵਰੇਜ ਅਸੀਂ ਕੱਢਨੇ, ਉਹ ਤਕਰੀਬਨ 200 ਰੁਪਇਆ ਫੀ ਕੁਇੰਟਲ ਕਿਸਾਨਾਂ ਦੀ ਜੇਬ ਵਿੱਚੋਂ ਪੈਸਾ ਕੱਢਿਆ, ਜਿਹੜੀ ਰਕਮ ਬਣਦੀ ਹੈ 4000 ਕਰੋੜ, ਕਿਉਂਕਿ 1,75,000 ਮੈਟ੍ਰਿਕ ਟਨ ਨੂੰ ਜੇ ਤੁਸੀਂ ਕੁਇੰਟਲਸ ਦੇ ਵਿੱਚ ਲੈ ਕੇ ਆਓ ਤੇ ਉਹ ਤਕਰੀਬਨ 3500 ਤੋਂ 4000 ਦੀ ਰਕਮ ਬਣਦੀ। ਅੱਜ ਜਦੋਂ ਬਾਜਵਾ ਸਾਹਿਬ ਨੇ ਸਪੀਕਰ ਸਾਹਿਬ ਕੋਲ ਮੰਗ ਕੀਤੀ ਕਿ ਇਹਦੀ ਕੋਈ ਇਨਕੁਆਇਰੀ ਕਰਨਾ ਚਾਹੋਗੇ, ਏਡੀ ਵੱਡੀ ਲੁੱਟ ਹੋਈ ਹੈ, ਆਪ ਦੇ ਪ੍ਰਧਾਨ ਤੇ ਮੌਜੂਦਾ ਮੰਤਰੀ ਅਮਨ ਅਰੋੜਾ ਜੀ ਨੇ ਇਹ ਗੱਲ ਕਹੀ ਕਿ ਤੁਸੀਂ ਕੋਈ ਵੀ ਕੰਪਲੇਂਟ ਸਾਡੇ ਸਾਹਮਣੇ ਰੱਖੋ, ਅਸੀਂ ਉਹਦੀ ਸੁਣਵਾਈ ਕਰਾਂਗੇ। ਤੋਂ ਮੈਂ ਸਪੀਕਰ ਸਾਹਿਬ ਨੂੰ, ਅਸੀਂ ਸਾਰਿਆਂ ਨੇ ਉੱਠ ਕੇ ਗੱਲ ਕਹੀ ਕਿ ਹਾਊਸ ਕਮੇਟੀ ਬਣਾਓ। ਹਾਊਸ ਕਮੇਟੀ ਬਣੇ, ਮਹਿਕਮੇ ਦੇ ਬੰਦੇ ਸੱਦੇ ਜਾਣ, ਕੰਪਲੇਨੈਂਟਸ ਜਿਹੜੇ ਨੇ ਅਸੀਂ ਪੇਸ਼ ਕਰਾਂਗੇ। ਸੋ ਇਹਨਾਂ ਨੇ ਕੋਈ ਨਵੀਂ ਹਾਊਸ ਕਮੇਟੀ ਤੇ ਬਣਾਈ ਨਹੀਂ। ਥੱਲੋਂ ਇੱਕ ਪਰਚੀ ਗਈ ਸੀ ਸਪੀਕਰ ਸਾਹਿਬ ਦੇ ਕੋਲੋਂ, ਉਹਨਾਂ ਕਿਹਾ ਤਾਂ ਆਲਰੇਡੀ ਇੱਥੇ ਜੀ ਇੱਕ ਐਗਰੀਕਲਚਰ ਦੀ ਕਮੇਟੀ ਹੈ। ਸੋ ਅਸੀਂ ਐਗਰੀਕਲਚਰ ਦੀ ਕਮੇਟੀ ਕੋਲ ਆਉਂਦੇ ਦਿਨਾਂ ਦੇ ਵਿੱਚ ਜਿੱਥੇ ਜਿੱਥੇ ਵੀ ਲੋਕਾਂ ਨੂੰ ਸੱਦਾ ਵੀ ਦੇਵਾਂਗੇ ਕਿ ਜਿਹਦੀ ਜਿਹਦੀ ਲੁੱਟ ਹੋਈ ਹੈ, ਉਹ ਆ ਕੇ ਆਪਣੀ ਗੱਲ ਸਾਹਮਣੇ ਰੱਖੋ। ਸੋ ਇੱਕ ਸਾਰਿਆਂ ਵੱਡੀ ਹੈ ਕਿ ਇਸ ਗੱਲ ਤੋਂ ਸਰਕਾਰ ਭੱਜਦੀ ਨਜ਼ਰ। ਨੰਬਰ 2, ਅਖਬਾਰਾਂ ਦੇ ਜ਼ਰੀਏ ਤੇ ਪ੍ਰੈਸ ਦੇ ਜ਼ਰੀਏ ਸਾਨੂੰ ਪਤਾ ਲੱਗਿਆ ਕਿ ਇਹਨਾਂ ਨੇ, ਤੁਸੀਂ ਸੁਣਿਆ ਹੀ ਹੋਏਗਾ, ਵਿਜੀਲੈਂਸ ਦੇ ਵਿੱਚ ਤਿੰਨ ਚੇਂਜਸ ਕੀਤੀਆਂ। ਪਹਿਲੇ ਵਰਿੰਦਰ ਕੁਮਾਰ ਸਨ, ਫਿਰ ਉਹਨਾਂ ਨੂੰ ਤਬਦੀਲ ਕਰਕੇ ਨਗੇਸ਼ਵਰ ਰਾਓ ਜੀ ਲਗਾਏ ਗਏ। ਨਗੇਸ਼ਵਰ ਰਾਓ ਇੱਕ ਓਨੈਸਟ ਤੇ ਅਪਰਾਈਟ ਅਫਸਰ ਸੀ। ਜੋ ਸਾਨੂੰ ਇੰਟਰਨਲ ਪਤਾ ਲੱਗਾ, ਇਹ ਸਰਕਾਰ ਨੇ ਚੰਦ ਬੰਦਿਆਂ ਦੇ ਨਾਂ ਦਿੱਤੇ ਕਿ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਏ। ਜਦੋਂ ਉਹਨਾਂ ਨੇ ਇਹ ਗੱਲ ਕਹੀ ਕਿ ਗਲਤ ਕਾਰਵਾਈ ਨਹੀਂ ਹੋ ਸਕਦੀ, ਅਸੂਲਾਂ ਦੇ ਮੁਤਾਬਕ, ਕਾਨੂੰਨਾਂ ਦੇ ਮੁਤਾਬਕ ਹੀ ਜਿਹੜੀ ਹੈ ਅਸੀਂ ਕੋਈ ਨਾ ਕੋਈ ਕਾਰਵਾਈ ਕਰ ਸਕਦੇ ਹਾਂ। ਸੋ ਤੀਸਰਾ ਆਦਮੀ ਬਦਲ ਕੇ ਉਹਨਾਂ ਨੂੰ ਆਪਣੀ ਪੋਸਟ ਤੇ ਤਕਰੀਬਨ ਮਹੀਨਾ ਸਵਾ ਮਹੀਨਾ ਹੀ ਰਹਿਣ ਦਿੱਤਾ। ਇਹਦੀ ਕਲੈਰੀਫਿਕੇਸ਼ਨ ਵੀ ਗਵਰਨਮੈਂਟ ਨੂੰ ਦੇਣੀ ਚਾਹੀਦੀ ਕਿ ਇਹ ਪੋਲੀਟੀਕਲ ਵੈਂਡੇਟਾ ਅਜੇ ਵੀ ਅੱਗੇ ਲੈ ਕੇ ਜਾਣਾ ਚਾਹੁੰਦੇ। 3 ਸਾਲ ਬੀਤਣ ਤੋਂ ਬਾਅਦ ਤੁਹਾਨੂੰ ਪਤਾ ਹੋਏਗਾ ਕਿ ਸਾਡੇ ਕਈ ਸਾਥੀਆਂ ਦੇ ਖਿਲਾਫ ਕਾਰਵਾਈ ਹੋਈ। ਦੋ ਸਾਥੀ ਭਾਰਤ ਭੂਸ਼ਣ ਆਸ਼ੂ ਜੀ ਤੇ ਸ਼ਾਮ ਸੁੰਦਰ ਅਰੋੜਾ ਦੇ ਖਿਲਾਫ ਆਨਰੇਬਲ ਹਾਈ ਕੋਰਟ ਨੇ ਉਹਨਾਂ ਦੇ ਖਿਲਾਫ ਜਿਹੜੇ ਕੇਸ ਸੀ, ਉਹ ਚੁੱਕ ਕੇ ਡਸਟਬਿਨ ਸੁੱਟ ਦਿੱਤੇ, FIR quash ਕਰਕੇ ਰੱਖ ਦਿੱਤੀ। ਸੋ ਇਹ ਤੀਸਰੀ ਗੱਲ ਹੈ। ਚੌਥੀ, ਸਾਡੀ ਜਮਾਤ ਇੰਡੀਅਨ ਨੈਸ਼ਨਲ ਕਾਂਗਰਸ, ਇਹ ਜਿਹੜੀ ਇੱਕ ਬਹੁਤ ਵੱਡਾ, ਤੁਹਾਨੂੰ ਪਤਾ ਹੈ, ਇੱਕ ਇਵੈਂਟ ਕ੍ਰੀਏਟ ਕਰਦੇ ਨੇ, ਫਿਰ ਉਹ ਸਾਲ ਦੇ ਵਿੱਚ ਉਸ ਇਵੈਂਟ ਨੂੰ ਛੱਡ ਦਿੰਦੇ ਨੇ, ਫਿਰ ਅਗਲਾ ਇਵੈਂਟ ਫੜਦੇ ਨੇ। ਉਹਦੇ ਵਿੱਚ ਅਸੀਂ ਪੁੱਛਣਾ ਚਾਹੁੰਦੇ ਹਾਂ, ਮਾਲਵਾ ਕਨਾਲ ਜਿਹੜੀ ਹੈ, ਜਿਹੜੀ ਚੀਫ ਮਿਨਿਸਟਰ ਭਗਵੰਤ ਮਾਨ ਕਹਿੰਦਾ ਸੀ ਮੇਰੀ ਇੱਕ ਡ੍ਰੀਮ ਪ੍ਰੋਜੈਕਟ ਹੈ, ਅਸੀਂ ਪੁੱਛਣਾ ਚਾਹੁੰਦੇ ਹਾਂ ਕਿ ਇਸ ਬਜਟ ਦੇ ਵਿੱਚ ਨਾ ਮਾਲਵਾ ਜਿਹੜੀ ਕਨਾਲ ਹੈ ਉਹਦਾ ਗਵਰਨਰ ਐਡਰੈਸ ਵਿੱਚ ਨਾਂ ਆਇਆ, ਨਾ ਬਜਟ ਦੇ ਵਿੱਚ ਨਾਂ ਆਇਆ, ਨਾ ਉਹਦੇ ਵਿੱਚ ਕੋਈ ਬਜਟ ਪ੍ਰੋਵੀਜ਼ਨ ਰੱਖੀ ਹੈ ਨਾ। ਸੋ ਜਿਸ ਤਰ੍ਹਾਂ ਬਾਕੀ ਲੋਕਾਂ ਨੂੰ ਗਰੰਟੀਆਂ ਦੇ ਕੇ, ਸਾਡੀਆਂ ਭੈਣਾਂ ਨੂੰ, ਔਰਤਾਂ ਨੂੰ 11-1100 ਦੀ ਗਰੰਟੀ ਦੇ ਕੇ 3 ਸਾਲ ਬੀਤਣ ਤੋਂ ਬਾਅਦ ਵੀ, ਮੈਨੂੰ ਯਾਦ ਹੈ ਦਿੱਲੀ ਦੇ ਇਲੈਕਸ਼ਨ ਦੇ ਵਿੱਚ ਇੱਕ ਚੀਫ ਮਿਨਿਸਟਰ ਭਗਵੰਤ ਮਾਨ ਦੇ ਆਪਣੇ ਪੇਜ ਤੇ ਅਪਲੋਡ ਹੋਈ ਵੀਡੀਓ ਹੈ, ਦਿੱਲੀ ਦੀ ਇਲੈਕਸ਼ਨਾਂ ਵਿੱਚ ਇੱਕ ਵਿਮਨ ਜਰਨਲਿਸਟ ਨੇ ਸਵਾਲ ਕੀਤਾ ਕਿ ਚੀਫ ਮਿਨਿਸਟਰ ਸਾਹਿਬ, ਤੁਹਾਡੀ ਪਾਰਟੀ ਦਿੱਲੀ ਵਿੱਚ 2500 ਰੁਪਏ ਦਾ ਇਹ ਐਲਾਨ ਕਰ ਰਹੀ ਹੈ ਕਿ ਅਸੀਂ 18 ਸਾਲ ਤੋਂ ਵੱਧ ਦੀਆਂ ਔਰਤਾਂ ਨੂੰ 2500 ਰੁਪਇਆ ਮਹੀਨੇ ਦਾ ਆਨਰੇਰੀਅਮ ਦੇਵਾਂਗੇ, ਤੇ ਪੰਜਾਬ ਦੇ ਵਿੱਚ 3 ਸਾਲ ਹੋ ਗਏ ਨੇ, ਤੁਸੀਂ 1100 ਹੀ ਅਜੇ ਨਹੀਂ ਕੀਤਾ। ਉੱਥੇ ਭਗਵੰਤ ਮਾਨ ਦੀ ਤੁਸੀਂ ਇੰਟਰਵਿਊ ਵੇਖ ਸਕਦੇ ਹੋ, ਉਹਦੇ ਵਿੱਚ ਉਹ ਗੱਲ ਕਹਿੰਦਾ ਕਿ 2 ਮਹੀਨਿਆਂ ਬਾਅਦ ਬਜਟ ਹੋਣਾ ਹੈ, ਤੁਸੀਂ ਇਹ ਗੱਲ ਨੋਟ ਕਰ ਲਓ, ਬਜਟ ਦੇ ਵਿੱਚ ਅਸੀਂ ਇਹ ਬਕਾਇਦਾ ਤੌਰ ਪੈਸੇ ਪ੍ਰੋਵਾਈਡ ਕਰਕੇ ਦੇਵਾਂਗੇ। ਬਜਟ ਵੀ ਟੱਪ ਗਿਆ, ਨਾਂ ਵੀ ਨਹੀਂ ਲਿਆ, ਕੱਲ੍ਹ ਇੱਥੋਂ ਹੋ ਕੇ ਵੀ ਚਲਾ ਗਿਆ, ਕੋਈ ਜ਼ਿਕਰ ਤੱਕ ਵੀ ਨਹੀਂ ਕੀਤਾ। ਹੁਣ ਇਸ ਦੇ ਨਾਲ ਨਾਲ ਮੈਂ ਇੱਕ ਸਾਨੂੰ ਇਸ ਗੱਲ ਦੀ ਕਿਸਾਨਾਂ ਨਾਲ ਜੋ ਕੁਝ ਹੋਇਆ, ਅੱਜ ਸਾਨੂੰ ਪਤਾ ਡੱਲੇਵਾਲ ਸਾਹਿਬ ਦੇ ਹਾਲਾਤ ਨਾਜ਼ੁਕ ਨੇ, ਹਸਪੀਟਲ 'ਚ ਨੇ, ਇੱਕ ਅੱਧਾ ਕਿਸਾਨ ਲੀਡਰ ਉਹਨਾਂ ਨੂੰ ਮਿਲਿਆ ਵੀ ਹੈ। ਜੋ ਕਿਸਾਨਾਂ ਨਾਲ ਇਹਨਾਂ ਨੇ ਕੀਤਾ, ਛਾਤੀ ਨਾਲ ਲਾ ਕੇ ਮਾਰਿਆ। ਪਹਿਲੇ ਘਰ ਸੱਦਿਆ, ਫਿਰ ਗ੍ਰਿਫਤਾਰੀਆਂ ਕੀਤੀਆਂ, ਫਿਰ ਦੋਨੋਂ ਬਾਰਡਰਾਂ ਤੋਂ ਪੁਲਿਸ ਨੇ ਲਾਠੀ ਚਾਰਜ ਕਰਕੇ ਚੁੱਕਿਆ, ਫਿਰ ਪੁਲਿਸ ਦੀਆਂ ਬੱਸਸ ਨੇ ਉਹਨਾਂ ਦੇ ਗੱਦੇ ਚੁੱਕੇ, ਉਹਨਾਂ ਦੇ ਬੈਡਿੰਗ ਚੁੱਕੇ, ਉਹਨਾਂ ਦੇ ਮੰਜੇ ਚੁੱਕੇ। ਤੇ ਇਹਨਾਂ ਦੇ ਜਿਹੜੀ ਆਮ ਆਦਮੀ ਪਾਰਟੀ, ਇਹਨਾਂ ਦੇ ਐਮਐਲਏ ਨੇ ਤੇ ਇਹਨਾਂ ਦੇ ਸਪੋਰਟਰਸ ਨੇ ਤਕਰੀਬਨ 150 ਟਰਾਲੀ ਏਸੀਆਂ ਸਮੇਤ, ਕੁਕਿੰਗ ਰੇਂਜਸ ਦੇ ਸਮੇਤ, ਸਿਲੰਡਰਸ ਦੇ ਸਮੇਤ ਉੱਥੇ ਚੋਰੀ ਕੀਤੀ, ਜਿਹਨੂੰ ਤਸਲੀਮ ਡੀਜੀਪੀ ਪੰਜਾਬ ਨੇ ਵੀ ਕੀਤਾ ਤੇ ਗੱਲ ਕਹੀ ਅਸੀਂ ਭਰਪਾਈ ਕਰਾਂਗੇ। ਮੈਂ ਪੁੱਛਣਾ ਚਾਹੁੰਦਾ, ਅੱਜ ਦੇ ਦਿਨ ਤੱਕ ਕਿੰਨੇ ਕੇਸ ਰਜਿਸਟਰ ਕੀਤੇ ਨੇ? ਇਹਦੇ ਤੇ ਬਿਲਕੁਲ ਹੋਮ ਮਿਨਿਸਟਰ ਬਿਲਕੁਲ ਚੁੱਪੀ ਬਣਾਈ ਹੋਈ। ਤੋ ਇਹ ਸਾਰੀਆਂ ਗੱਲਾਂ ਅਸੀਂ ਕਰਨੀਆਂ ਨੇ। ਮੈਂ ਇੱਕ ਵਿਸ਼ੇਸ਼ ਸਾਥੀ ਇੱਥੇ ਨਾਲ ਲੈ ਕੇ ਆਇਆ, ਜਿਨ੍ਹਾਂ ਦਾ ਨਾਂ ਹੈ ਭਗਵੰਤ ਸਿੰਘ। ਇਹਨਾਂ ਦਾ ਪਿੰਡ ਹੈ ਘੱਗਾ।
ਜ਼ਿਲ੍ਹਾ ਹੈ ਪਟਿਆਲਾ, ਤਹਿਸੀਲ ਹੈ ਪਾਤੜਾਂ, ਭਗਵੰਤ ਮਾਨ ਦੇ ਬਿਲਕੁਲ ਗੁਆਂਢੀ ਨੇ। ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹੂੰਗਾ, ਜਿਹੜਾ ਰੈਜ਼ੋਲੂਸ਼ਨ ਸ਼ਹੀਦ ਆਜ਼ਮ ਭਗਤ ਸਿੰਘ ਜੀ ਅਸੀਂ ਲੈ ਕੇ ਆਏ ਸੀ ਜਾਂ ਮੈਂ ਲੈ ਕੇ ਆਣਾ ਚਾਹੁੰਦਾ ਸੀ, ਜਿਹੜਾ ਮੈਂ ਸਮਝਦਾ ਸੀ ਕਿ ਯੂਨੈਨਿਮਸ ਹਾਊਸ ਪਾਸ ਕਰੇ ਤੇ ਭਾਰਤ ਰਤਨਾ ਵਾਸਤੇ ਹਿੰਦੁਸਤਾਨ ਦੀ ਸਰਕਾਰ ਨੂੰ ਭੇਜਿਆ ਜਾ ਸਕੇ। ਮੈਂ ਅੱਜ ਸਰਦਾਰ ਭਗਵੰਤ ਸਿੰਘ ਨੂੰ ਬੇਨਤੀ ਕਰੂੰਗਾ, ਇੱਥੇ ਨਾਲ ਆਓ, ਥੋੜਾ ਜਿਹਾ ਦੱਸੋ, ਜਦੋਂ ਤੁਸੀਂ ਮੁੱਖ ਮੰਤਰੀ ਸਾਹਿਬ ਨੂੰ ਮਿਲੇ ਹੋ, ਕਿੰਨਾ ਚਿਰ ਤੁਹਾਨੂੰ ਸਾਰਾ ਇਹ ਸਾਰੀ ਲੜਾਈ ਵਿੱਚ ਕਿੰਨਾ ਟਾਈਮ ਲੱਗਾ ਤੇ ਮਾਨ ਸਾਹਿਬ ਨੇ ਤੁਹਾਨੂੰ ਜਵਾਬ ਕੀ ਦਿੱਤਾ ਸੀ, ਉਹ ਕਿਰਪਾ ਕਰਕੇ ਇੱਥੇ ਸਾਰੀ ਪ੍ਰੈਸ ਨੂੰ ਤੇ ਲੋਕਾਂ ਨੂੰ ਚਾਨਣਾ।
ऐ वतन के लोगों, जरा आंख में भर लो पानी, जो शहीद हुए उनकी जरा याद करो कुर्बानी। ਆਪਾਂ ਨੇ, ਦਾਸ ਭਗਵੰਤ ਸਿੰਘ ਘੁੱਦਾ ਨੇ ਇਹ ਮੂਵਮੈਂਟ 23 ਸਤੰਬਰ 2022 ਨੂੰ ਚਲਾਈ ਸੀ ਕਿ ਸ਼ਹੀਦ ਭਗਤ ਸਿੰਘ ਸਮੇਤ ਬਾਕੀ ਇਨਕਲਾਬੀਆਂ ਨੂੰ ਨੈਸ਼ਨਲ ਸ਼ਹੀਦ ਦਾ ਦਰਜਾ ਤੇ ਭਾਰਤ ਰਤਨ ਪੁਰਸਕਾਰ ਦਿੱਤਾ ਜਾਵੇ। ਸੀਐਮ ਸਾਹਿਬ ਨੇ ਇਸ ਦੇ ਵਿੱਚ ਸਹਿਮਤੀ ਪ੍ਰਗਟ ਕੀਤੀ ਸੀ। ਸੀਐਮ, ਮੁੱਖ ਮੰਤਰੀ ਸਰ ਭਗਵੰਤ ਸਿੰਘ ਮਾਨ ਨੇ ਕਿਹਾ ਸੀ ਕਿ ਹਰਿਆਣਾ ਵੀ ਕਰਨਾ ਪੈਣਾ ਹੈ। ਆਪਣੇ ਕੋਲੇ ਪੰਜਾਬ ਦੇ 80 ਦੇ ਕਰੀਬ ਐਮਐਲਏ ਸਾਹਿਬਾਨ ਨੇ ਅਤੇ ਹਰਿਆਣਾ ਦੇ 63 ਐਮਐਲਏ ਸਾਹਿਬਾਨ ਨੇ, ਆਲ ਪੰਜਾਬ ਦੀਆਂ ਬਾਰ ਐਸੋਸੀਏਸ਼ਨਾਂ ਨੇ, ਆਲ ਹਰਿਆਣਾ ਦੀਆਂ ਬਾਰ ਐਸੋਸੀਏਸ਼ਨਾਂ ਨੇ, 18,000 ਸਿਗਨੇਚਰ ਨੇ, 550 ਦੇ ਕਰੀਬ ਪੰਚਾਇਤ ਹੈ। 30 ਜਨਵਰੀ 2024 ਨੂੰ ਮੂਵਮੈਂਟ ਮੁਕੰਮਲ ਹੋ ਗਈ ਸੀ। ਉਸ ਤੋਂ ਬਾਅਦ ਮੁੱਖ ਮੰਤਰੀ ਸਾਹਿਬਾਨ ਨੇ ਮੈਨੂੰ ਮਿਲਣ ਤੋਂ ਆਨਾਕਾਨੀ ਕਰ ਦਿੱਤੀ। ਜਾ ਕੇ ਅਗਸਤ ਮਹੀਨੇ ਦੇ ਵਿੱਚ ਮੈਂ ਮੁੱਖ ਮੰਤਰੀ ਸਾਹਿਬਾਨ ਨੂੰ ਉਹਨਾਂ ਦੇ ਨਜ਼ਦੀਕੀ ਗੁਰਮੇਲ ਸਿੰਘ ਘਰਾਚੋਂ ਨੂੰ ਨਾਲ ਲੈ ਕੇ ਮਿਲਿਆ, ਤਾਂ ਮੁੱਖ ਮੰਤਰੀ ਸਾਹਿਬਾਨ ਮੈਨੂੰ ਕਹਿਣ ਲੱਗੇ ਕਿ ਮੈਂ ਇਹ ਮਤਾ ਮਾਨਯੋਗ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਪੁੱਛ ਕੇ ਪਾਵਾਂਗਾ। ਉਹ ਕਹਿੰਦੇ ਕਿ ਅਮਿਤ ਸ਼ਾਹ ਜੀ ਮੇਰੇ ਪਰਮ ਮਿੱਤਰ ਹਨ, ਮੈਂ ਅਮਿਤ ਸ਼ਾਹ ਨੂੰ ਦੇਸ਼ ਦਾ ਪ੍ਰਧਾਨ ਮੰਤਰੀ ਬਣਾਉਣਾ ਹੈ। ਮੈਂ ਕਿਹਾ, ਮਾਨਯੋਗ ਮੁੱਖ ਮੰਤਰੀ ਸਾਹਿਬਾਨ, ਤੁਸੀਂ ਪੰਜਾਬ ਦੇ ਚੀਫ ਮਿਨਿਸਟਰ ਹੋ, ਤੁਸੀਂ ਇਨਕਲਾਬੀ ਸੋਚ ਰੱਖਦੇ ਹੋ, ਤੁਸੀਂ ਸ਼ਹੀਦ ਭਗਤ ਸਿੰਘ ਨਾਂ ਤੇ ਸਰਕਾਰ ਬਣਾਈ ਹੈ, ਤੁਸੀਂ ਬਰਾਏ ਮਿਹਰਬਾਨੀ ਕਰਕੇ ਮਤਾ ਲੈ ਕੇ ਆਓ। ਪਰ ਮੁੱਖ ਮੰਤਰੀ ਸਾਹਿਬਾਨ ਨੇ ਮਤਾ ਪਾਉਣ ਤੋਂ ਆਨਾਕਾਨੀ ਕਰ ਦਿੱਤੀ ਅਤੇ ਜਵਾਬ ਦੇ ਦਿੱਤਾ ਕਿ ਇਹ ਮੈਂ ਮਤਾ ਨਹੀਂ ਪਾਵਾਂਗਾ। ਉਸ ਤੋਂ ਬਾਅਦ ਸਪੀਕਰ ਸਾਹਿਬ ਨੇ ਮੈਨੂੰ ਕਿਹਾ ਕਿ ਇਹ ਮਤਾ ਮੈਂ ਲੈ ਕੇ ਆਵਾਂਗਾ। ਫਿਰ ਕੁਲਵੰਤ ਸਿੰਘ ਪੰਡੋਰੀ ਐਮਐਲਏ ਹਲਕਾ ਮਹਿਲ ਕਲਾਂ ਨੂੰ ਤਿਆਰ ਕੀਤਾ, ਐਮਐਲਏ ਹਲਕਾ ਮਹਿਲ ਕਲਾਂ ਨੂੰ ਤਿਆਰ ਕੀਤਾ।
ਇਹ ਥੋੜਾ ਜਿਹਾ ਕਈ ਵਾਰ ਆਵਾਜ਼ ਤੋਂ ਗੱਲ ਹੋ ਸਕਦਾ ਨਾ ਪੂਰੀ ਸਮਝ ਆਈ ਹੋਏ। ਸਰ ਭਗਵੰਤ ਸਿੰਘ ਹੀ ਇਹਨਾਂ ਦਾ ਨਾਮ ਹੈ। ਜਦੋਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਮਿਲੇ ਬਹੁਤ ਤਰੱਦਦ ਤੋਂ ਬਾਅਦ, ਤੇ ਇਹਨਾਂ ਕੋਲ ਸਿਗਨੇਚਰਸ ਆਲਮੋਸਟ ਸਾਰੇ ਇਹਨਾਂ ਦੇ ਐਮਐਲਏ ਦੀਆਂ ਚਿੱਠੀਆਂ ਕਿ ਅਸੀਂ ਰੈਜ਼ੋਲੂਸ਼ਨ ਪਾ ਕੇ ਭਾਰਤ ਰਤਨਾ ਦੀ ਮੰਗ ਕਰਾਂਗੇ। ਜਦੋਂ ਇਹ ਗਏ ਕਿ ਭਗਵੰਤ ਮਾਨ ਜੀ ਨੇ ਇਹਨਾਂ ਨੂੰ ਗੱਲ ਕਹੀ, ਰੈਜ਼ੋਲੂਸ਼ਨ ਮੈਂ ਪਾਉਂਗਾ, ਪਹਿਲੇ ਮੈਨੂੰ ਅਮਿਤ ਸ਼ਾਹ ਜੀ ਨਾਲ, ਹੋਮ ਮਿਨਿਸਟਰ ਨਾਲ ਗੱਲ ਕਰ ਲੈਣ, ਮੈਨੂੰ ਉਹਨਾਂ ਦੀ ਮਨਜ਼ੂਰੀ ਲੈ ਲੈਣ ਦਿਓ। ਮੈਨੂੰ ਤੇ ਇਸ ਗੱਲ ਦਾ ਇਲਮ ਨਹੀਂ ਸੀ। ਇਹ ਗੱਲ ਇਹਨਾਂ ਨੇ ਮੈਨੂੰ ਬਾਅਦ 'ਚ ਦੱਸੀ। ਹੁਣ ਮੈਨੂੰ ਸਮਝ ਆਇਆ ਕਿ ਅਮਨ ਅਰੋੜਾ ਜੀ ਕਿਉਂ ਕਹਿੰਦੇ ਨੇ ਕਿ ਜੀ ਰਾਜ ਸਭਾ ਵਿੱਚ ਰਾਘਵ ਚੱਢੇ ਨੇ ਕੋਸ਼ਿਸ਼ ਕਰ ਲਈ, ਜਦੋਂ ਮੁੱਖ ਮੰਤਰੀ ਲੋਕ ਸਭਾ ਵਿੱਚ ਸਨ, ਕਹਿੰਦੇ ਮੈਂ ਵੀ ਕੋਸ਼ਿਸ਼ ਕਰ ਲਈ, ਤੇ ਇਹਨਾਂ ਨੂੰ ਕਹਿਣ ਲੱਗੇ ਕਿ ਜਿੰਨਾ ਚਿਰ ਅਮਿਤ ਸ਼ਾਹ ਜੀ ਨਹੀਂ ਕਹਿਣਗੇ, ਅਸੀਂ ਮਤਾ ਨਹੀਂ ਪਾ ਸਕਦੇ। ਸੋ ਆਪਾਂ ਇਹਨਾਂ ਫਰਜ਼ੀ ਇਨਕਲਾਬੀਆਂ ਤੋਂ ਕੋਈ ਆਸ ਉਮੀਦ ਰੱਖ ਸਕਦੇ? ਇਸੇ ਗੱਲ ਕਾਰਨ ਮੈਂ ਕੱਲ ਕਿਹਾ ਸੀ, ਜਦੋਂ ਮੈਂ ਉੱਠਿਆ ਤੇ ਮੈਨੂੰ ਤਾਂ ਪੂਰਨ ਆਸ ਸੀ ਕਿ ਇੱਕ ਨੈਸ਼ਨਲਿਸਟ ਫੈਮਿਲੀ ਨੂੰ ਬਿਲੋਂਗ ਕਰਦੇ ਨੇ ਸਪੀਕਰ ਸਾਹਿਬ ਸਾਡੇ, ਲੇਟ ਗਿਆਨੀ ਜ਼ੈਲ ਸਿੰਘ ਜੀ ਰਾਸ਼ਟਰਪਤੀ ਜੀ ਦੇ ਸਕੇ ਭਤੀਜੇ, ਇਹਨਾਂ ਵਿੱਚ ਕੌਮੀ ਜਨੂਨ ਹੋਏਗਾ, ਇਹਨਾਂ ਵਿੱਚ ਪੰਜਾਬ ਪ੍ਰਤੀ ਤੇ ਹਿੰਦੁਸਤਾਨ ਪ੍ਰਤੀ ਨੌਜਵਾਨ ਜੋ ਚਾਹੁੰਦੇ ਨੇ ਉਹ ਸਾਰਿਆਂ ਨਾਲੋਂ ਪਹਿਲੇ ਸਾਡੀ ਸਪੋਰਟ ਕਰਨਗੇ। ਬਟ ਮੈਨੂੰ ਅਫਸੋਸ ਹੋਇਆ ਜਦੋਂ ਇਹਨਾਂ ਨੇ ਵਿੱਚ ਲਿਆ ਕੇ ਇੱਕ ਇਹੋ ਜਿਹਾ ਇਸ਼ੂ ਜਿਹੜਾ 15 ਮਿੰਟ ਬਾਅਦ ਵੀ ਡਿਸਕਸ ਹੋ ਸਕਦਾ ਸੀ, ਪੂਰਾ ਦਿਨ ਕੱਲ ਅਸੈਂਬਲੀ ਦੇ ਵਿੱਚ ਇਹਦੇ ਤੇ ਕੋਈ ਚਰਚਾ ਨਹੀਂ ਹੁੰਦੀ। ਚੀਫ ਮਿਨਿਸਟਰ ਵੀ ਆਇਆ, ਚੀਫ ਮਿਨਿਸਟਰ ਨੇ ਵੇਖੋ ਗੱਲ ਬਜਟ ਤੇ ਕਰਨੀ ਸੀ, ਇੱਕ ਗੱਲ ਵੀ ਬਜਟ ਦੀ ਨਹੀਂ ਕੀਤੀ। ਜਿਹੜਾ ਝੂਠ ਬੋਲ ਕੇ, ਕੁਫਰ ਤੋਲ ਕੇ ਮੁੱਖ ਮੰਤਰੀ ਜਿਹੜਾ ਇੱਥੋਂ ਗਿਆ। ਸੋ ਅਸੀਂ ਇਹਨੂੰ ਕੰਡੈਮ ਕਰ ਰਹੇ ਹਾਂ। ਇਹ ਭਗਵੰਤ ਸਿੰਘ ਕੋਈ ਸਾਡੇ ਨਾਲ ਤਾਲੁਕ ਨਹੀਂ ਰੱਖਦਾ। ਇਹ ਇੱਕ ਜਨੂਨ ਰੱਖਦਾ ਕੌਮ ਪ੍ਰਤੀ, ਇਹ ਇੱਕ ਜਨੂਨ ਰੱਖਦਾ ਸ਼ਹੀਦ ਆਜ਼ਮ ਭਗਤ ਸਿੰਘ ਪ੍ਰਤੀ। ਇਹਨਾਂ ਦਾ ਤਾਲਮੇਲ ਜੇ ਹੈ ਸੀ ਤੇ ਇਹ ਫਰਜ਼ੀ ਇਨਕਲਾਬੀਆਂ ਨਾਲ ਹੀ ਸੀ। ਇਹ ਕਹਿੰਦੇ ਮੇਰਾ ਉਦੋਂ ਇੱਕੋ ਦਮ ਮੇਰੇ ਦਿਮਾਗ 'ਚੋਂ ਬਹੁਤ ਵੱਡਾ ਮੈਨੂੰ ਕਰੰਟ ਲੱਗਾ ਜਦੋਂ ਮੈਨੂੰ ਇਹ ਗੱਲ ਕਹੀ ਗਈ ਕਿ ਹੋਮ ਮਿਨਿਸਟਰ ਮੈਨੂੰ ਕਹਿਣਗੇ ਤਾਂ ਹੀ ਅਸੀਂ ਮਤਾ ਕਰਕੇ ਘੱਲਾਂਗੇ। ਸੋ ਪੰਜਾਬੀਓ, ਮੇਰੇ ਵੀਰੋ ਤੇ ਭੈਣੋ, ਇਹਨਾਂ ਫਰਜ਼ੀ ਇਨਕਲਾਬੀਆਂ ਦਾ ਚਿਹਰਾ ਤੁਹਾਡੇ ਸਾਹਮਣੇ ਬਿਲਕੁਲ ਸਾਫ਼ ਹੋ ਚੁੱਕਿਆ ਹੈ। ਨਾ ਇਹ ਭਗਤ ਸਿੰਘ ਜੀ ਦੇ ਨੇ, ਨਾ ਇਹ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਜੀ ਦੀ ਸੋਚ ਨਾਲ ਤਾਲੁਕ ਰੱਖਦੇ ਨੇ। ਇਹ ਤੇ ਪੰਜਾਬ ਨੂੰ ਲੁੱਟਣ ਵਾਸਤੇ ਆਏ ਨੇ ਤੇ ਲੁੱਟ ਕੇ ਇਹਨਾਂ ਨੇ ਤੁਰ ਜਾਣਾ ਹੈ। 3 ਸਾਲ ਵੀ ਇਹਨਾਂ ਫਰਜ਼ੀ ਇਨਕਲਾਬੀਆਂ ਨੇ ਪੰਜਾਬ ਲੁੱਟਿਆ ਤੇ ਗਾਂਹ ਵੀ 2 ਸਾਲ ਇਹ ਜਿਹੜੇ ਦਿੱਲੀਓਂ ਧਾੜਵੀ ਆਏ ਨੇ, ਇਹ ਲੁੱਟ ਕੇ ਪੰਜਾਬ ਨੂੰ ਜਾਣਗੇ। ਸੋ ਇਹ ਗੱਲ ਅੱਜ ਅਖੀਰਲੇ ਦਿਨ ਅਸੀਂ ਦੱਸਣਾ ਚਾਹੁੰਦੇ ਹਾਂ। ਇਸ ਤੋਂ ਅਨਫੋਰਚੂਨੇਟ ਹੋਰ ਗੱਲ ਕੀ ਹੋ ਸਕਦੀ ਹੈ? ਬਹੁਤ ਬਹੁਤ ਸ਼ੁਕਰੀਆ ਤੁਹਾਡਾ ਭਗਵੰਤ ਸਿੰਘ ਜੀ, ਜਿਹੜੀ ਤੁਸੀਂ ਮਿਹਨਤ ਕੀਤੀ ਹੈ ਤੇ ਇਹਨਾਂ ਦਾ ਪਰਦਾਫਾਸ਼ ਕੀਤਾ। ਪੰਜਾਬੀ ਸਹੀ ਮਾਇਨੇ 'ਚ ਇਹਨਾਂ ਨੂੰ ਚੰਗੀ ਤਰ੍ਹਾਂ ਸਮਝ ਸਕਣਗੇ। ਬਹੁਤ ਬਹੁਤ ਸ਼ੁਕਰੀਆ। ਜੈ ਹਿੰਦ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।